ਅੱਜ ਦੀ ਕਹਾਣੀ ਮੁੰਬਈ ਦੇ ਅਕਸ਼ਾ ਬੀਚ ਦੀ ਹੈ। ਇਹ ਕਹਾਣੀ ਤੁਸੀਂ ਅੱਜ ਤੱਕ ਕਦੇ ਨਹੀਂ ਸੁਣੀ ਹੋਗੀ। ਇਹ ਕਹਾਣੀ ਇੰਨੀ ਡਰਾਵਨੀ ਹੈ, ਸ਼ਾਇਦ ਤੁਹਾਨੂੰ ਕਈ ਰਾਤਾਂ ਤੱਕ ਨੀਂਦ ਨਾ ਆਵੇ। ਇਹ ਬੀਚ ਮੁੰਬਈ ਦੇ ਮਲਾਡ ਏਰੀਆ ਵਿੱਚ ਹੈ। ਇੱਥੇ ਬਹੁਤ ਜ਼ਿਆਦਾ ਭੀੜ ਰਹਿੰਦੀ ਹੈ। ਇੱਥੇ ਇੱਕ ਇਹੋ ਜਿਹੀ ਚੀਜ਼ ਰਹਿੰਦੀ ਹੈ ਜਿਸ ਨੂੰ ਬਹੁਤ ਘੱਟ ਲੋਕਾਂ ਨੇ ਦੇਖਿਆ ਹੈ, ਪਰ ਜੋ ਵੀ ਉਸ ਨੂੰ ਦੇਖ ਲੈਂਦਾ ਹੈ, ਉਹਦੇ ਵੱਲ ਖਿੱਚਿਆ ਚਲਾ ਜਾਂਦਾ ਹੈ, ਪਰ ਵਾਪਿਸ ਨਹੀਂ ਆਉਂਦਾ। ਕਿਹੜੀ ਚੀਜ਼ ਹੈ ਇੱਥੇ ਜੋ ਇਸ ਬੀਚ ਨੂੰ ਇੰਨਾ ਖਤਰਨਾਕ ਬਣਾਉਂਦੀ ਹੈ? ਅੱਜ ਇਸ ਸਟੋਰੀ ਵਿੱਚ ਇਸ ਬਾਰੇ ਗੱਲ ਕਰਦੇ ਹਾਂ। ਬਾਕੀ ਬੀਚਾਂ ਦੀ ਤਰ੍ਹਾਂ ਇਸ ਬੀਚ ਤੇ ਵੀ ਬਹੁਤ ਲੋਕ ਆਉਂਦੇ ਹਨ, ਘੁੰਮਣ ਫਿਰਨ, ਮੌਜ ਮਸਤੀ ਕਰਨ, ਬੱਚਿਆਂ ਨੂੰ ਘੁਮਾਉਣ ਤੇ ਸਵਿਮਿੰਗ ਕਰਨ। ਪਰ ਬੀਚ ਤੇ ਕੁਝ ਇਹੋ ਜਿਹੀ ਜਗ੍ਹਾ ਵੀ ਹੈ ਜੋ ਨਾਰਮਲ ਇਨਸਾਨਾਂ ਲਈ ਨਹੀਂ ਹਨ। ਇੱਥੇ ਮਛੁਆਰੇ ਆਪਣੀ ਕਿਸ਼ਤੀਆਂ ਰੱਖਦੇ ਹਨ ਜੋ ਸਿਰਫ ਉਹਨਾਂ ਲਈ ਹੀ ਹੁੰਦੀ ਹੈ, ਆਪਣੀ ਮੱਛੀਆਂ ਰੱਖਦੇ ਹਨ। ਇੱਕ ਵਾਰ ਦੀ ਗੱਲ ਹੈ, ਇੱਕ ਪ੍ਰਤੀਕ ਨਾਮ ਦਾ ਲੜਕਾ ਹੁੰਦਾ ਸੀ। ਉਹ ਵੀ ਇੱਥੇ ਬੀਚ ਤੇ ਰਹਿੰਦਾ ਸੀ। ਉਹ ਇੱਕ ਮਛੁਆਰੇ ਦਾ ਲੜਕਾ ਸੀ। ਉਸ ਦੀ ਉਮਰ ਕੁਝ ਵੀਹ ਇੱਕੀ ਸਾਲ ਦੀ ਸੀ। ਉਹ ਹਰ ਰਾਤ ਨੂੰ ਆਪਣੇ ਪਿਤਾ ਦੀ ਕਿਸ਼ਤੀ ਦੀ ਰਾਖੀ ਕਰਦਾ ਸੀ। ਉਹ ਹਮੇਸ਼ਾ ਆਪਣੇ ਦੋਸਤਾਂ ਨਾਲ ਰਹਿੰਦਾ ਸੀ ਤੇ ਉਹ ਰਾਤ ਨੂੰ ਦਸ ਵਜੇ ਤੋਂ ਬਾਅਦ ਆਪਣੇ ਕੰਮ ਤੇ ਲੱਗ ਜਾਂਦਾ ਸੀ। ਇੱਕ ਦਿਨ ਉਹ ਇਕੱਲਾ ਸਮੁੰਦਰ ਕਿਨਾਰੇ ਪਹਿਰੇ ਦੇ ਰਿਹਾ ਸੀ। ਉਹਦੇ ਦੋਸਤ ਹਜੇ ਆਏ ਨਹੀਂ ਸਨ ਤੇ ਉਹ ਇਕੱਲਾ ਸੀ। ਉਹਨੂੰ ਅਚਾਨਕ ਦੂਰੋਂ ਕਿਸੇ ਲੜਕੀ ਦੇ ਚੀਕਣ ਦੀ ਆਵਾਜ਼ ਆਈ, ਜਿਵੇਂ ਉਹ ਕੁੜੀ ਡੁੱਬ ਰਹੀ ਹੋਵੇ। ਫਿਰ ਉਹਨੇ ਜਲਦੀ ਆਪਣੀ ਕਿਸ਼ਤੀ ਬਾਹਰ ਕੱਢ ਲਈ ਤੇ ਉਸ ਜਗ੍ਹਾ ਤੇ ਪਹੁੰਚ ਗਿਆ ਜਿੱਥੇ ਉਹ ਕੁੜੀ ਸੀ। ਪਹੁੰਚ ਕੇ ਉਹਨੇ ਦੇਖਿਆ ਕਿ ਉੱਥੇ ਕੋਈ ਹੈ ਹੀ ਨਹੀਂ। ਉਸ ਤੋਂ ਬਾਅਦ ਉਹੀ ਆਵਾਜ਼ ਉਹਨੂੰ ਹੋਰ ਦੂਰ ਤੋਂ ਆਉਣ ਲੱਗੀ। ਬਾਰ-ਬਾਰ ਇਵੇਂ ਹੀ ਹੋਇਆ ਤੇ ਪ੍ਰਤੀਕ ਵੀ ਉਹਦੇ ਪਿੱਛੇ-ਪਿੱਛੇ ਸਮੁੰਦਰ ਵਿੱਚ ਬਹੁਤ ਦੂਰ ਨਿਕਲ ਗਿਆ। ਫਿਰ ਉਹਨੂੰ ਡਰ ਵੀ ਲੱਗ ਰਿਹਾ ਸੀ, ਪਰ ਉਹਨੇ ਸੋਚਿਆ ਕਿ ਲੜਕੀ ਦੀ ਆਵਾਜ਼ ਤਾਂ ਆ ਰਹੀ ਹੈ, ਪਰ ਉਹ ਮੈਨੂੰ ਦਿਖਦੀ ਕਿਉਂ ਨਹੀਂ? ਫਿਰ ਉਹਨੇ ਸੋਚਿਆ, ਮੈਂ ਘਰ ਚਲਾ ਜਾਂਦਾ ਹਾਂ, ਪਤਾ ਨਹੀਂ ਮੇਰੇ ਨਾਲ ਕੀ ਹੋ ਰਿਹਾ ਹੈ। ਪਰ ਹਜੇ ਵੀ ਉਹ ਆਵਾਜ਼ ਬਾਰ-ਬਾਰ ਆ ਰਹੀ ਸੀ। ਫਿਰ ਉਹ ਸਮੁੰਦਰ ਕਿਨਾਰੇ ਜੈਸੇ-ਤੈਸੇ ਕਰਕੇ ਆਪਣੇ ਘਰ ਪਹੁੰਚ ਜਾਂਦਾ ਹੈ ਤੇ ਸਾਰਾ ਕੁਝ ਆਪਣੇ ਮੰਮੀ ਪਾਪਾ ਨੂੰ ਦੱਸ ਦਿੰਦਾ ਹੈ। ਪਰ ਉਸਦੇ ਮਾਂ-ਬਾਪ ਨੂੰ ਇਹ ਸਾਰਾ ਕੁਝ ਪਹਿਲਾਂ ਹੀ ਪਤਾ ਸੀ। ਫਿਰ ਉਸਦੇ ਪਾਪਾ ਨੇ ਉਸਦੀ ਗੱਲ ਸੁਣਨ ਤੋਂ ਬਾਅਦ ਕਿਹਾ ਕਿ ਮੈਨੂੰ ਪਤਾ ਹੈ ਇਹ ਕਿਉਂ ਹੁੰਦਾ ਹੈ, ਕਿਉਂਕਿ ਇਹ ਸਾਰਾ ਕੁਝ ਉਹਨਾਂ ਨਾਲ ਵੀ ਪਹਿਲਾਂ ਹੋ ਚੁੱਕਾ ਹੈ। ਇਹ ਆਵਾਜ਼ ਹੋਰ ਕਿਸੇ ਦੀ ਨਹੀਂ, ਜਲ ਪਰੀਆਂ ਦੀਆਂ ਹਨ।
ਇਹ ਉਹ ਵਾਲੀਆਂ ਜਲਪਰੀਆਂ ਨਹੀਂ ਜੋ ਤੁਸੀਂ ਸੋਚ ਰਹੇ ਹੋ ਜਾਂ ਤੁਸੀਂ ਟੀਵੀ ਵਿੱਚ ਦੇਖੀਆਂ ਹਨ। ਇਹ ਮਛਲੀਆਂ ਵਰਗੀਆਂ ਹੁੰਦੀਆਂ ਹਨ ਜੋ ਇਨਸਾਨ ਨੂੰ ਦੂਰ ਸਮੁੰਦਰ ਵਿੱਚ ਲੈ ਜਾਂਦੀਆਂ ਹਨ, ਪਰ ਸਮੁੰਦਰ ਵਿੱਚ ਡੁਬੋ ਕੇ ਚੀਰ ਫਾੜ ਕੇ ਖਾ ਲੈਂਦੀਆਂ ਹਨ। ਫਿਰ ਪ੍ਰਤੀਕ ਨੇ ਕਿਹਾ, ਆਪਾਂ ਨੂੰ ਇਹਨਾਂ ਗੱਲਾਂ 'ਤੇ ਯਕੀਨ ਨਹੀਂ ਕਰਨਾ ਚਾਹੀਦਾ। ਮੈਨੂੰ ਨਹੀਂ ਲੱਗਦਾ ਕਿ ਜਲ ਪਰੀਆਂ ਹੁੰਦੀਆਂ ਹਨ। ਇਹ ਸਭ ਕਾਰਟੂਨ ਤੇ ਫਿਲਮਾਂ ਵਿੱਚ ਹੀ ਹੁੰਦਾ ਹੈ, ਅਸਲ ਵਿੱਚ ਨਹੀਂ। ਆਪਾਂ ਨੂੰ ਇਹ ਸਭ ਕੁਝ ਛੱਡ ਕੇ ਪੁਲਿਸ ਨੂੰ ਦੱਸਣਾ ਚਾਹੀਦਾ ਹੈ ਸਾਰਾ ਕੁਝ, ਤਾਂ ਹੀ ਉਹ ਉਸ ਕੁੜੀ ਦੀ ਲਾਸ਼ ਨੂੰ ਲੱਭ ਸਕਣਗੇ। ਫਿਰ ਸ਼ਾਮ ਨੂੰ ਉਹਨੇ ਸਾਰਾ ਕੁਝ ਪੁਲਿਸ ਨੂੰ ਦੱਸ ਦਿੱਤਾ ਜੋ ਕੁਝ ਉਹਦੇ ਨਾਲ ਹੋਇਆ ਸੀ। ਉਹਨੇ ਪੁਲਿਸ ਨੂੰ ਕਿਹਾ, ਮੈਨੂੰ ਉਹ ਕੁੜੀ ਇੱਕ ਵਾਰ ਦਿਖੀ ਵੀ ਸੀ, ਤੁਹਾਨੂੰ ਉਹਦੀ ਲਾਸ਼ ਨੂੰ ਲੱਭਣਾ ਚਾਹੀਦਾ ਹੈ। ਫਿਰ ਉਹ ਆਪਣੇ ਰਾਤ ਦੇ ਕੰਮ ਲਈ ਚਲਾ ਗਿਆ। ਫਿਰ ਪੁਲਿਸ ਵੀ ਰਾਤ ਨੂੰ ਗੋਤਾਖੋਰਾਂ ਨਾਲ ਨਿਕਲ ਗਈ ਉਸ ਕੁੜੀ ਦੀ ਲਾਸ਼ ਨੂੰ ਲੱਭਣ ਲਈ। ਪਰ ਲਾਸ਼ ਮਿਲਦੀ ਹੈ, ਪਰ ਪ੍ਰਤੀਕ ਦੀ, ਉਹ ਵੀ ਸਮੁੰਦਰ ਦੇ ਵਿਚਕਾਰ, ਤੇ ਉਹਦਾ ਸਰੀਰ ਅੱਧਾ ਖਾਧਾ ਹੋਇਆ ਸੀ। ਪਰ ਉਹ ਉੱਥੇ ਕਿੱਦਾਂ ਪਹੁੰਚ ਗਿਆ? ਸ਼ਾਮ ਨੂੰ ਤਾਂ ਉਹਨੇ ਪੁਲਿਸ ਕੰਪਲੇਨ ਕੀਤੀ ਸੀ, ਫਿਰ ਅਚਾਨਕ ਉਹਨੂੰ ਕੀ ਹੋ ਗਿਆ? ਫਿਰ ਸਾਰਾ ਕੁਝ ਪ੍ਰਤੀਕ ਦੇ ਪਾਪਾ ਨੇ ਪੁਲਿਸ ਵਾਲਿਆਂ ਨੂੰ ਦੱਸਿਆ ਕਿ ਪ੍ਰਤੀਕ ਵੀਹ ਇੱਕੀ ਸਾਲ ਦਾ ਲੜਕਾ ਸੀ ਤੇ ਇਸ ਉਮਰ ਵਿੱਚ ਬੱਚਿਆਂ ਨੂੰ ਆਪਣੀਆਂ ਭਾਵਨਾਵਾਂ 'ਤੇ ਕੰਟਰੋਲ ਨਹੀਂ ਹੁੰਦਾ, ਤੇ ਪ੍ਰਤੀਕ ਬਹੁਤ ਟਾਈਮ ਤੋਂ ਜਲਪਰੀਆਂ 'ਤੇ ਨਜ਼ਰ ਰੱਖ ਰਿਹਾ ਸੀ। ਤੇ ਜੋ ਜਲਪਰੀਆਂ ਹੁੰਦੀਆਂ ਹਨ, ਉਹ ਅੱਧੇ ਸਰੀਰ ਤੋਂ ਮਛਲੀ ਵਰਗੀ ਤੇ ਬਾਕੀ ਸਰੀਰ ਤੋਂ ਇਨਸਾਨਾਂ ਵਰਗੀਆਂ ਹੁੰਦੀਆਂ ਹਨ ਤੇ ਉਹਨਾਂ ਦੇ ਸਰੀਰ 'ਤੇ ਕੋਈ ਕੱਪੜਾ ਨਹੀਂ ਹੁੰਦਾ, ਤੇ ਜਲਪਰੀਆਂ ਇਨਸਾਨ ਨੂੰ ਇਵੇਂ ਹੀ ਆਪਣੇ ਵੱਲ ਆਕਰਸ਼ਿਤ ਕਰਦੀਆਂ ਹਨ ਤੇ ਆਪਣੇ ਜਾਲ ਵਿੱਚ ਫਸਾ ਲੈਂਦੀਆਂ ਹਨ। ਤੇ ਪ੍ਰਤੀਕ ਨਾਲ ਵੀ ਇਹੋ ਹੋਇਆ ਹੋਣਾ ਹੈ। ਉਹਨੇ ਵੀ ਇਹੀ ਜਲਪਰੀਆਂ ਨੂੰ ਦੇਖਿਆ ਹੋਵੇਗਾ ਤੇ ਉਹ ਲਾਲਚ ਵਿੱਚ ਉਹਨਾਂ ਦੇ ਪਿੱਛੇ ਚਲਾ ਗਿਆ ਹੋਵੇਗਾ। ਫਿਰ ਬਾਕੀ ਗੱਲ ਤਾਂ ਤੁਸੀਂ ਆਪ ਸਮਝਦਾਰ ਹੋ, ਉਸ ਜਲਪਰੀ ਨੇ ਉਹਦੇ ਨਾਲ ਕੀ ਕੀਤਾ ਹੋਣਾ ਹੈ। ਸਮੁੰਦਰ ਵਿੱਚ ਲਿਜਾ ਕੇ ਉਹਨੂੰ ਮਾਰ ਦਿੱਤਾ ਹੋਣਾ ਹੈ ਤੇ ਉਸ ਨੂੰ ਚੀਰ ਫਾੜ ਕੇ ਖਾ ਲਿਆ ਹੋਣਾ ਹੈ। ਬਹੁਤ ਸਾਰੇ ਲੋਕਾਂ ਨੇ ਵੀ ਕਿਹਾ ਕਿ ਇਹ ਗੱਲਾਂ ਸੱਚ ਹਨ, ਉਹਨਾਂ ਨਾਲ ਵੀ ਇਹ ਹੋਇਆ ਸੀ। ਇਹ ਸੀ ਰੀਅਲ ਸਟੋਰੀ ਪ੍ਰਤੀਕ ਦੀ। ਮੈਂ ਤੁਹਾਨੂੰ ਵੀ ਇਹ ਸਲਾਹ ਦਿੰਦੀ ਹਾਂ ਕਿ ਅਣਜਾਣ ਜਗ੍ਹਾ 'ਤੇ ਕਿਸੇ ਨਾਲ ਵੀ ਗੱਲ ਕਰਨਾ, ਉਸ ਦੇ ਵੱਲ ਜਾਣ ਤੋਂ ਪਹਿਲਾਂ ਸੋਚਣਾ ਜ਼ਰੂਰ ਚਾਹੀਦਾ ਹੈ। ਇੱਕ ਵਾਰ ਸੋਚ ਸਮਝ ਕੇ ਫਿਰ ਹੀ ਸਟੈਪ ਲਓ। ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ, ਮੈਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਤੇ ਇਹੋ ਜਿਹੀਆਂ ਹੋਰ ਸੱਚੀਆਂ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।